ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਸਿਰ ਤੇ ਨੇ ਤਾਂ ਆਪੋ ਆਪਣੇ ਸਾਰੀਆਂ ਪਾਰਟੀਆਂ ਵੱਲੋਂ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਹੈ, ਜਿਸ ਦਾ ਕੱਲ ਜਿਹੜਾ ਭਗਵੰਤ ਮਾਨ ਜੀ ਪੱਟੀ ਵਿਖੇ ਗ੍ਰਾਂਧੀ ਗਰਾਊਂਡ ਵਿੱਚ ਆ ਰਹੇ ਨੇ ਆਪਣੇ ਲਾਲਜੀਤ ਭੁੱਲਰ ਦੇ ਹੱਕ ਵਿੱਚ ਪ੍ਰਚਾਰ ਕਰਨ ਵਾਸਤੇ, ਪਰ ਅੰਗ ਯੂਨੀਅਨ ਵੱਲੋਂ ਆਪਣੀ ਰੋਸ ਰੈਲੀ ਰੱਖੀ ਗਈ, ਜਿਸ ਲਈ ਪਰਮਿਸ਼ਨ ਲੈਣ ਵਾਸਤੇ ਉਹ ਅੱਜ ਵੀ ਐਸਡੀਐਮ ਦਫ਼ਤਰ ਦੇ ਬਾਹਰ ਖੜੇ ਨੇ। ਤੁਸੀਂ ਵੇਖ ਸਕਦੇ ਜੇ ਤਸਵੀਰਾਂ ਦੇ ਵਿੱਚ ਵੀ, ਮੈਂ ਕੈਮਰਾਮੈਨ ਵੀਰ ਨੂੰ ਵਿਖਾਊਂਗਾ। ਪਰ ਕਿਹੜੀਆਂ-ਕਿਹੜੀਆਂ ਸ਼ਰਤਾਂ ਜਿਹੜੀਆਂ ਐਸਡੀਐਮ ਵੱਲੋਂ ਉਹਨਾਂ ਅਗਾੜੀ ਰੱਖੀਆਂ ਗਈਆਂ ਨੇ, ਸਾਰੀ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕੀ ਰੋਸ ਨੇ, ਕਿਉਂਕਿ ਕਿਸਾਨਾਂ ਵੱਲ ਦਾ ਵੀ ਧਰਨਾ ਜਾਰੀ ਹੈ ਤਾਂ ਦੇ ਵੀ ਰਹੇ ਤੇ ਵਿਰੋਧ ਵੀ ਹੋ ਰਿਹਾ ਹੈ, ਪਰ ਕੀ ਇਹੋ ਜਿਹੀਆਂ ਸ਼ਰਤਾਂ ਹਰ ਕਿਸੇ ਧਰਨਾਕਾਰੀ ਨੂੰ ਦਿੱਤੀਆਂ ਜਾਂਦੀਆਂ ਨੇ? ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, thank you ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ।
ਲਖਬੀਰ ਸਿੰਘ ਜੀ, ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਵਾ ਤੇ ਕੀ ਕਿਉਂ ਇੱਥੇ ਅੱਜ ਖੜੇ ਜੇ?
ਲਗਭਗ ਦਿਵਿਆਂਗ ਐਕਸ਼ਨ ਕਮੇਟੀ ਦੀਆਂ ਕਾਫੀ ਮੀਟਿੰਗਾਂ ਜਿਹੜੀਆਂ ਦੋ ਸਾਲਾਂ ਦੇ ਵਿੱਚ ਹੋ ਚੁੱਕੀਆਂ ਆ, ਉਸ ਦੇ ਅਨੁਸਾਰ ਦਿਵਿਆਂਗ ਵਰਗ ਨੂੰ ਬਿਲਕੁਲ ਵੀ ਇਹਨਾਂ ਨੇ ਇਨਸਾਫ ਨਹੀਂ ਦਿੱਤਾ, ਜਿਸ ਦੇ ਰੋਸ ਵਜੋਂ ਅਸੀਂ ਆਹ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਸਰਕਾਰ ਦੇ ਵਿਰੁੱਧ ਅ, ਅ, ਦਿਵਿਆਂਗ ਬਚਾਓ ਸਰਕਾਰ ਜਗਾਓ ਰੋਸ ਮਾਰਚ ਕਰਨ ਲਈ ਇੱਕ ਮੰਗ ਪੱਤਰ ਬਾਈ ਤਰੀਕ ਨੂੰ ਐਸਡੀਐਮ ਸਾਹਿਬ ਫਗਵਾੜਾ ਤਰਨਤਾਰਨ ਸਾਹਿਬ ਨੂੰ ਦਿੱਤਾ ਸੀ ਤੇ ਇਹਨਾਂ ਦੇ ਰਾਹੀਂ ਮੁੱਖ ਚੋਣ ਕਮਿਸ਼ਨਰ ਨੂੰ ਵੀ ਇੱਕ ਜਿਹੜਾ ਮੰਗ ਪੱਤਰ ਭੇਜਿਆ ਗਿਆ ਸੀ ਕਿ ਅਸੀਂ ਜਿਹੜਾ ਇਸ ਰੂਟ ਦੇ ਉੱਪਰ ਛੱਬੀ ਤਰੀਕ ਨੂੰ ਅ, ਜਿਹੜੀ ਆਪਾਂ ਦਿਵਿਆਂਗ ਬਚਾਓ ਸਰਕਾਰ ਜਗਾਓ ਰੋਸ ਮਾਰਚ ਕਰਨਾ ਆ। ਪਰੰਤੂ ਇਸ ਦੇ ਬਾਵਜੂਦ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਭਗਵੰਤ ਮਾਨ ਜੀ ਵੀ ਪੱਟੀ ਆ ਰਹੇ ਆ। ਸੋ ਉਸ ਦੇ ਤਹਿਤ ਸਾਨੂੰ ਇਹ ਜੋ ਅਸੀਂ ਏਰੀਆ ਪਹਿਲਾਂ ਦੱਸਿਆ ਗਿਆ ਸੀ, ਉਸ ਦੇ ਤਹਿਤ ਸਾਨੂੰ ਬਿਲਕੁਲ ਇੰਨੇ ਕੁ ਏਰੀਏ ਦੇ ਵਿੱਚ ਜਿਹੜਾ ਸੁੰਗੇੜ ਕੇ ਰੱਖ ਦਿੱਤਾ, ਜਿਹੜਾ ਸਾਡਾ ਰੋਸ ਮਾਰਚ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਕੰਨਾਂ ਤੱਕ ਜਿਹੜਾ ਨਾ ਪਹੁੰਚ ਸਕੇ।
ਲਖਬੀਰ ਸਿੰਘ ਜੀ, ਕਿੱਥੋਂ ਤੱਕ ਤੁਹਾਂ ਮਾਰਚ ਕੱਢਣਾ ਸੀ ਤੇ ਕਿੰਨੀ ਪਰਮਿਸ਼ਨ ਜਿਹੜੀ ਮਿਲੀ ਆ?
ਅਸੀਂ ਅੰਮ੍ਰਿਤਸਰ ਬਾਈਪਾਸ ਤੋਂ ਲੈ ਕੇ ਮ- ਡਾਕਟਰ ਕਸ਼ਮੀਰ ਸਿੰਘ ਸੋਹਲ ਜੋ ਅ, ਮੁੱਖ ਮੰਤ ਅ, ਅ, ਤਰਨਤਾਰਨ ਦੇ ਐਮਐਲਏ ਸਾਹਿਬਾਨ ਹਨ, ਉਸ ਤੋਂ ਇਲਾਵਾ ਇਸ ਤਰ੍ਹਾਂ ਹੀ ਬੋਹੜੀ ਚੌਂਕ ਤੋਂ ਹੁੰਦੇ ਹੋਏ ਗੋਇੰਦਵਾਲ ਸਾਹਿਬ ਬਾਈਪਾਸ ਤੋਂ ਹੋ ਕੇ ਮਨਜਿੰਦਰ ਸਿੰਘ ਲਾਲਪੁਰਾ ਔਰ ਨੌਸ਼ਹਿਰਾ ਪੰਨੂਆਂ ਤੋਂ ਹੁੰਦੇ ਹੋਏ ਅਸੀਂ ਪੱਟੀ ਲਾਲਜੀਤ ਭੁੱਲਰ ਦੀ ਕੋਠੀ ਜਾਣਾ ਸੀ ਤੇ ਉਸ ਤੋਂ ਬਾਅਦ ਅ, ਧੁੰਨ ਜੋ ਅ, ਸਵਰਨ ਸਿੰਘ ਧੁੰਨ ਜੀ ਆ, ਉਹਨਾਂ ਦੀ ਜਿਹੜੀ ਰਿਹਾਇਸ਼ ਆ, ਅਸੀਂ ਭਿੱਖੀਵਿੰਡ ਰਾਹੀਂ ਉਧਰ ਜਿਹੜੀ ਆਪਣੇ ਸਮਾਪਤੀ ਕਰਨੀ ਸੀਗੀ। ਸੋ ਰਿਟਨ ਦੇ ਵਿੱਚ ਵੀ ਅਸੀਂ ਇਹੀ ਲਿਖਤੀ ਰੂਪ ਦੇ ਵਿੱਚ ਇਹਨਾਂ ਨੂੰ ਦਿੱਤਾ ਗਿਆ ਆ, ਪਰੰਤੂ ਸਾਨੂੰ ਲੱਗਦਾ ਇਹ ਆ ਕਿ ਤੁਸੀਂ ਆਹ ਦੇਖ ਲਓ ਜੋ ਸਾਨੂੰ ਪਰਮਿਸ਼ਨ ਇਹਨਾਂ ਨੇ ਦਿੱਤੀ ਆ ਕਿ ਇਹਦੇ ਵਿੱਚ ਪਰਮਿਸ਼ਨ ਘੱਟ ਆ, ਦਿਵਿਆਂਗ ਵਿਅਕਤੀਆਂ ਨੂੰ ਧਮਕੀ ਜ਼ਿਆਦਾ ਆ। ਪਹਿਲਾਂ ਇਹਨਾਂ ਨੇ ਸਾਨੂੰ ਜੋ ਵੀ ਪਰਮਿਸ਼ਨਾਂ ਸੀਗੀਆਂ, ਇਹਨਾਂ ਨੇ ਕਿਹਾ ਕਿ ਪਹਿਲਾਂ ਲਾਊਡ ਸਪੀਕਰ ਲਾਉਣਾ ਹੈ, ਉਹਦੀ ਪਰਮਿਸ਼ਨ ਲੈ ਕੇ ਆਓ। ਐਨਓਸੀ ਵੀ ਲੈ ਲਈ ਅਸੀਂ। ਉਸ ਤੋਂ ਬਾਅਦ ਇਹਨਾਂ ਨੇ ਕੱਲ੍ਹ ਇਹ ਕਹਿ ਦਿੱਤਾ ਕਿ ਤੁਸੀਂ ਤੁਹਾਡੀਆਂ ਜਿੰਨੀਆਂ ਵੀ ਗੱਡੀਆਂ ਸਕੂਟਰੀਆਂ ਇਸ ਮਾਰਚ ਵਿੱਚ ਆਉਣਗੀਆਂ, ਉਹਨਾਂ ਦੇ ਸਾਨੂੰ ਨੰਬਰ ਦਿਓ। ਦੱਸੋ ਇਹ ਕਿੱਡੀ ਵੱਡੀ ਗੱਲ ਆ ਕਿ ਆਮ ਆਦਮੀ ਪਾਰਟੀ ਦੇ ਹੋਰ ਵੀ ਤੁਹਾਨੂੰ ਪ੍ਰੈਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਆ ਕਿੰਨੀਆਂ ਇੱਥੇ ਰੈਲੀਆਂ ਹੁੰਦੀਆਂ, ਕਿ ਤੁਸੀਂ ਇਹਨਾਂ ਸਾਰਿਆਂ ਦੇ ਕੋਲ ਉਹਨਾਂ ਦੇ ਅ, ਗੱਡੀਆਂ ਦੇ ਨੰਬਰ ਹੈਗੇ ਆ?
ਅੱਜ ਦਿਵਿਆਂਗਾਂ ਨੂੰ ਇਸ ਗੱਲ ਨੂੰ ਲੈ ਕੇ ਕਿਉਂ ਦਬਾਇਆ ਜਾ ਰਿਹਾ ਆ? ਅੱਜ ਅਸੀਂ ਸਾਡਾ ਮੀਟ ਕਰਨ ਦਾ ਵੀ ਪ੍ਰੈਸ ਨਾਲ ਇਹੀ ਸੀਗਾ ਮਕਸਦ ਕਿ ਤੁਸੀਂ ਜਿਹੜੀ ਸਾਡੀ ਆਵਾਜ਼ ਬੁਲੰਦ ਕਰ ਸਕਦੇ ਹੋ, ਕਿਉਂਕਿ ਪ੍ਰਸ਼ਾਸਨ ਅਤੇ ਸਰਕਾਰਾਂ ਦਿਵਿਆਂਗਾਂ ਨੂੰ ਲਗਾਤਾਰ ਹੀ ਅਤਿਆਚਾਰਾਂ ਦਾ ਜਿਹੜਾ ਸ਼ਿਕਾਰ ਆ ਉਹ ਕਰ ਰਹੀਆਂ ਆ।
ਸੈਣੀ ਜੀ, ਫਿਰ ਕਿਵੇਂ ਦਾ ਐਕਸ਼ਨ ਰਹੂਗਾ ਲੋਕ ਸਭਾ ਚੋਣਾਂ ਦੇ ਵਿੱਚ? ਜੇ ਹੁਣ ਤਰ੍ਹਾਂ ਹੁਣ ਤੁਹਾਡੇ ਨਾਲ ਇਸ ਤਰ੍ਹਾਂ ਵਿਤਕਰਾ ਕੀਤਾ ਜਾ ਰਿਹਾ ਤੇ ਤੁਸੀਂ ਫਿਰ ਚੋਣਾਂ ਵਿੱਚ ਕਿਵੇਂ ਕਰੋਗੇ?
ਅਸੀਂ ਆ ਤੁਸੀਂ ਦੇਖ ਲਓ, ਆ ਜਿਹੜੀ ਆ ਆਗਿਆ ਪੱਤਰ ਨਹੀਂ, ਪਰਮਿਸ਼ਨ ਨਹੀਂ ਹੈਗੀ, ਇਹ ਇੱਕ ਧਮਕੀ ਪੱਤਰ ਆ। ਇਹ ਸਾਰਾ ਸਾਰਾ ਤੁਸੀਂ ਦੇਖ ਲਓ ਕਿ ਇਹਦੇ ਵਿੱਚ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਪੁਲਿਸ ਵੀ ਕਹਿੰਦੇ ਜਿੱਥੇ ਦਿਲ ਕਰੇਗਾ ਪੁਲਿਸ ਵੀ ਤੁਹਾਡਾ ਜਿਹੜਾ ਲਾਊਡ ਸਪੀਕਰ ਆ ਉਹ ਬੰਦ ਕਰਾ ਸਕਦੀ ਆ। ਆਹ ਕਦੀ ਇਸ ਤਰ੍ਹਾਂ ਹੋਇਆ ਆ? ਆ ਪਹਿਲੀ ਵਾਰ ਜਿਹੜਾ ਹੋ ਰਿਹਾ ਆ ਕਿ ਇਸ ਤਰ੍ਹਾਂ ਧੱਕਾ ਹੋ ਰਿਹਾ। ਔਰ ਮੈਂ ਮੰਗ ਕਰਦਾ ਆ ਕਿ ਸਾਡੇ ਪ੍ਰਧਾਨ ਪ੍ਰਾਈਮ ਮਿਨਿਸਟਰ ਮੋਦੀ ਜੀ ਨੂੰ ਔਰ ਜਿਹੜਾ ਦਿਵਿਆਂਗ ਐਕਸ਼ਨ ਕਮੇਟੀ ਦੋ ਹਜ਼ਾਰ ਸੋਲਾਂ ਐਕਟ ਅੰਗਹੀਣਾਂ ਦੀ ਭਲਾਈ ਲਈ ਬਣਾਇਆ ਗਿਆ ਆ, ਉਹਨੂੰ ਅਸੀਂ ਲਾਗੂ ਕਰੀਏ ਤਾਂ ਜੋ ਕਿ ਜੋ ਵੀ ਪ੍ਰਸ਼ਾਸਨਿਕ ਅਧਿਕਾਰੀ ਆ, ਐਸਡੀਐਮ ਤੋਂ ਲੈ ਕੇ ਡੀਸੀ, ਪੁਲਿਸ ਮੁਲਾਜ਼ਮਾਂ ਤੱਕ, ਜਿਹੜਾ ਉਹਨਾਂ ਨੂੰ ਪਤਾ ਲੱਗ ਸਕੇ ਕਿ ਅੰਗਹੀਣ ਭਲਾਈ ਐਕਟ ਦੋ ਹਜ਼ਾਰ ਸੋਲਾਂ ਪੂਰਨ ਅਵਸਰ, ਸਾਡੀ ਵੀ ਪੂਰਨ ਸ਼ਮੂਲੀਅਤ ਹੋਣੀ ਚਾਹੀਦੀ ਆ, ਅਧਿਕਾਰਾਂ ਦੀ ਸੁਰੱਖਿਆ, ਜਿਹੜੇ ਸਾਨੂੰ ਅਧਿਕਾਰ ਦਿੱਤੇ ਆ ਉਹਨਾਂ ਦੀ ਸੁਰੱਖਿਆ ਹੋਣੀ ਚਾਹੀਦੀ ਆ। ਤੇ ਇਸ ਤਰ੍ਹਾਂ ਕਰਕੇ ਜਿਹੜਾ ਇਹ ਐਕਟ ਆ ਇਹਨੂੰ ਲਾਗੂ ਕੀਤਾ ਜਾਵੇ, ਤੇ ਜੇਕਰ ਇਹ ਲਾਗੂ ਐਕਟ ਨਹੀਂ ਹੁੰਦਾ ਤੇ ਅਤਿਆਚਾਰ ਇਸ ਤਰ੍ਹਾਂ ਹੁੰਦੇ ਰਹਿਣਗੇ। ਔਰ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਅਸੀਂ ਪੰਜਾਬ ਸਰਕਾਰ ਨੂੰ ਇਸ ਦਾ ਜਿਹੜਾ ਮੂੰਹ ਤੋੜਵਾਂ ਜਵਾਬ ਇਹਨਾਂ ਚੋਣਾਂ ਵਿੱਚ ਦੇਵਾਂਗੇ। ਅਸੀਂ ਇਸ ਸਬੰਧ ਦੇ ਵਿੱਚ ਮੁੱਖ ਚੋਣ ਕਮਿਸ਼ਨਰ ਭਾਰਤ ਸਰਕਾਰ ਨੂੰ ਵੀ ਇੱਕ ਜਿਹੜਾ ਮੰਗ ਪੱਤਰ ਹੈ ਉਹ ਡੀਸੀ ਸਾਹਿਬ ਰਾਹੀਂ ਭੇਜਿਆ ਸੀ, ਪਰੰਤੂ ਇਹਨਾਂ ਨੇ ਉਹ ਵੀ ਜਿਹੜਾ ਆ ਉਰੇ ਪਰੇ ਕਰਤਾ। ਉਹਦੇ ਸੰਬੰਧੀ ਵੀ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ। ਔਰ ਡੀਸੀ ਆਫਿਸ ਅਸੀਂ ਮੰਗ ਪੱਤਰ ਦੇਣ ਜਾਣਾ ਸੀਗਾ, ਤੁਸੀਂ ਖੁਦ ਜਾ ਕੇ ਦੇਖ ਲਓ, ਉੱਥੇ ਰੈਂਪ ਬਿਲਕੁਲ ਜਾਣ ਦੇ ਕਾਬਲ ਨਹੀਂ ਆ, ਕੰਮ ਚੱਲਦਾ ਆ ਉੱਥੇ, ਉਹ ਸਾਡੀ ਪਹੁੰਚ ਤੋਂ ਬਾਹਰ ਆ, ਜੋ ਕਿ ਉਹ ਵੀ ਐਕਟ ਦੀ ਉਲੰਘਣਾ ਆ। ਇਸੇ ਕਰਕੇ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ, ਪਰੰਤੂ ਇੱਥੇ ਵੀ ਜਿਹੜਾ ਲਗਾਤਾਰ ਘੋਰ ਅਨਿਆਂ ਔਰ ਜਿਹੜੀਆਂ ਧਮਕੀਆਂ ਆ ਉਹ ਦਿਵਿਆਂਗਾਂ ਨੂੰ ਦਿੱਤੀਆਂ ਜਾ ਰਹੀਆਂ ਆ। ਅਸੀਂ ਹਰ ਹਾਲਤ ਦੇ ਵਿੱਚ ਪੱਟੀ ਦਾ ਜੋ ਪਹਿਲਾਂ ਐਲਾਨ ਕੀਤਾ ਸੀਗਾ, ਜੋ ਇਸ ਮੰਗ ਪੱਤਰ ਦੇ ਵਿੱਚ ਪਹਿਲਾਂ ਸਾਡਾ ਰੂਟ ਪਲਾਨ ਹੈਗਾ ਆ, ਉਹਦੇ ਤਹਿਤ ਅਸੀਂ ਜਿਹੜਾ ਆਪਣਾ ਚੋਣ ਪ੍ਰਚਾਰ, ਰੋਸ ਮਾਰਚ, ਦਿਵਿਆਂਗ ਬਚਾਓ ਸਰਕਾਰ ਜਗਾਓ, ਉਹ ਇਹ ਮਾਰਚ ਅਸੀਂ ਕਰਾਂਗੇ। ਔਰ ਅਸੀਂ ਇਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਤੋਂ ਨਹੀਂ ਡਰਦੇ। ਬਾਰ-ਬਾਰ ਸਾਨੂੰ ਉਹੀ ਗੱਲ ਕਹਿੰਦੇ ਆ ਕਿ ਚੋਣ ਜਾਬਤਾ ਲੱਗਾ ਆ। ਅੱਜ ਇਹ ਚੋਣ ਜਾਬਤਾ ਜ਼ਿਆਦਾ ਲੱਗ ਗਿਆ ਤੇ ਆਹ ਕਿਹੜੇ ਹਿਸਾਬ ਨਾਲ ਚੋਣ ਜਾਬਤਾ ਲੱਗਾ ਆ? ਜੇ ਸਾਨੂੰ ਲੋੜ ਪਈ ਤਾਂ ਅਸੀਂ ਇਸੇ ਚੋਣ ਜਾਬਤੇ ਨੂੰ ਜਿਹੜਾ ਅ, ਅਦਾਲਤੀ ਜਿਹੜਾ ਉਹਦੇ ਵਿੱਚ ਇਹਨੂੰ ਇਹਨਾਂ ਨੂੰ ਆਪਾਂ ਪੇਸ਼ ਕਰਾਵਾਂਗੇ।
ਤਾਂ ਇਹਦੇ ਜੇ ਇਹਦੇ ਜੇ ਲਖਬੀਰ ਸੈਣੀ ਜੀ, ਮੈਂ ਇੱਕ ਸਵਾਲ ਕਰਨਾ ਚਾਹੁੰਦਾ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਤੁਸੀਂ ਜਿਵੇਂ ਕਿਹਾ ਕਿ ਅਸੀਂ ਰੋਸ ਰੈਲੀ ਇਸੇ ਤਰ੍ਹਾਂ ਰੱਖਾਂਗੇ, ਤੁਹਾਨੂੰ ਨਹੀਂ ਲੱਗਦਾ ਲਾਠੀ ਚਾਰਜ ਹੋ ਸਕਦਾ ਹੈ ਜਾਂ ਗ੍ਰਿਫਤਾਰ ਕੀਤਾ ਜਾ ਸਕਦਾ?
ਇਸੇ ਸਰਕਾਰ ਦੇ ਵਿੱਚ ਸਾਡੇ ਪਹਿਲਾਂ ਵੀ ਲਾਠੀ ਚਾਰਜ ਹੋਇਆ, ਪੱਗਾਂ ਲਹਿ ਗਈਆਂ। ਇਹ ਸਰਕਾਰ ਨੂੰ ਇੱਕੋ ਰਾਹ ਦੀਂਹਦਾ, ਡਿਬਰੂਗੜ੍ਹ। ਅਸੀਂ ਤਿਆਰ ਬੈਠੇ ਆ, ਸਾਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ ਆ। ਅਸੀਂ ਆਪਣੇ ਹੱਕਾਂ ਦੇ ਲਈ ਚਾਹੇ ਸਾਨੂੰ ਡਿਬਰੂਗੜ੍ਹ ਭੇਜ ਦੇ, ਚਾਹੇ ਇੱਥੇ ਜੋ ਤੁਸੀਂ ਲਾਉਣਾ ਆ ਐਕਟ ਲਾ ਦਿਓ, ਅਸੀਂ ਆਪਣੇ ਹੱਕਾਂ ਦੇ ਲਈ ਕੁਰਬਾਨੀਆਂ ਦੇਣ ਤੋਂ ਬਿਲਕੁਲ ਪਿੱਛੇ ਨਹੀਂ ਹਟਾਂਗੇ। ਔਰ ਚਾਹੇ ਤੁਸੀਂ ਚੋਣ ਜਾਬਤੇ ਦਾ ਕਹਿ ਕੇ ਸਾਡੇ ਤੇ ਸਖਤੀ ਕਰ ਲਓ। ਅਸੀਂ ਹਮੇਸ਼ਾ ਦਿਵਿਆਂਗ ਐਕਸ਼ਨ ਕਮੇਟੀ ਆਪਣੇ ਹੱਕਾਂ ਦੇ ਲਈ ਲੜਦੀ ਰਹੀ ਆ ਔਰ ਲੜਦੀ ਰਹੇਗੀ।
ਧੰਨਵਾਦ ਜੀ। ਤਾਂ ਇੱਥੇ ਇਹ ਵੀ ਵੇਖਣ ਵਾਲੀ ਗੱਲ ਆ ਕਿ ਗਰੀਬਾਂ ਦੇ ਨਾਲ ਸਰਕਾਰ ਹਮੇਸ਼ਾ ਹੀ ਧੱਕਾ ਕਰਦੀ ਆਈ ਆ। ਜਦੋਂ ਚੋਣਾਂ ਹੁੰਦੀਆਂ ਏ ਤਾਂ ਇਸ ਅੰਗਹੀਣਾਂ ਨੂੰ ਮੋਢਿਆਂ ਤੇ ਚੁੱਕ ਚੁੱਕ ਕੇ ਜਿਹੜੀਆਂ ਵੋਟਾਂ ਲੈਣ ਲਈ ਪਵਾਈਆਂ ਜਾਂਦੀਆਂ ਏ, ਪਰ ਜਦੋਂ ਇਹਨਾਂ ਨੂੰ ਲੋੜ ਪੈਂਦੀ ਆ ਤੇ ਉਦੋਂ ਇਹਨਾਂ ਤੇ ਲਾਠੀ ਚਾਰਜ ਹੁੰਦਾ ਏ, ਤਾਂ ਪੱਗਾਂ ਵੀ ਲਾਹੀਆਂ ਜਾਂਦੀਆਂ। ਹੁਣ ਦੇਖਦੇ ਆ ਇਹ ਵੀਡੀਓ, ਇਹ ਖਬਰ ਵੇਖਣ ਤੋਂ ਬਾਅਦ ਸਰਕਾਰ ਦੇ ਕੰਨਾਂ ਤੇ ਜੂੰ ਸਰਕਦੀ ਆ ਜਾਂ ਨਹੀਂ ਸਰਕਦੀ। ਤੁਸੀਂ ਦੇਖਦੇ ਰਹੋ eighteen Pro news. ਮੈਂ ਜਸਵੀਰ ਸਿੰਘ ਛੀਨਾ, ਤਰਨਤਾਰਨ।